ਹਾਂਜੀ, ਕੀ ਨਾਂ ਤੁਹਾਡਾ?
ਜਮਨਾ ਦੇਵੀ।
ਅਹ ਤੁਹਾਡੇ ਲੜਕੇ ਦਾ ਕੀ ਨਾਮ?
ਉਹ ਸੁਖਵਿੰਦਰ।
ਅੱਛਾ ਜੀ, ਅਹ ਕਦੋਂ ਕਦੋਂ ਗਏ ਸੀਗੇ ਤੇ ਕਿੱਥੇ ਗਏ ਸੀਗੇ?
ਕੰਮ ਤੇ ਲੈ ਕੇ ਗਿਆ ਮੁੰਡਾ ਉਹਦਾ ਰੈਂਪੀ ਦਾ।
ਕਦੋਂ ਗਏ ਸੀ ਘਰੋਂ?
ਅੱਠ ਨੌ ਕੁ ਵਜੇ ਗਏ ਆ। ਕਹਿੰਦਾ ਆਂਟੀ ਮੈਂ ਕੰਮ ਤੇ ਲੈ ਚੱਲਿਆ ਇਹਨੂੰ। ਮੈਂ ਕਿਹਾ ਪੁੱਤ ਲੈ ਜਾ, ਇਹਨੂੰ ਛੱਡ ਜਾਈ। ਕਹਿੰਦਾ ਆਂਟੀ ਮੇਰੀ ਜ਼ਿੰਮੇਵਾਰੀ ਹੈ, ਫਿਕਰ ਨਾ ਕਰ। ਮੈਂ ਕਿਹਾ ਮੈਨੂੰ ਫਿਕਰ ਕੀ, ਤੂੰ ਮੇਰਾ ਪੁੱਤ ਹੀ ਹੈ ਤੂੰ ਲੈ ਜਾ ਇਹਨੂੰ।
ਜੀ।
ਮੈਂ ਕਿਹਾ ਮੈਨੂੰ ਯਕੀਨ ਹੈ ਤੇਰੇ ਤੇ।
ਤੇ ਤੁਹਾਨੂੰ ਫਿਰ ਜਦੋਂ ਮੁੰਡੇ ਆਏ ਆ, ਤੁਹਾਨੂੰ ਕੀ ਦੱਸਿਆ ਵੀ ਆ ਕੇ?
ਪਤਾ ਨੀ। ਉਹਨੇ ਕਿਹਾ ਮਾਰ ਕੇ ਸੁੱਟਿਆ ਸੀ, ਸਿਰ 'ਚ ਵੀ ਮਾਰਿਆ, ਅੱਖ ਵੀ ਉਹਦੀ ਨਿਕਲੀ ਬਾਹਰ, ਬਾਂਹ ਵੀ ਤੋੜੀ।
ਕਿੱਥੇ ਮਾਰ ਕੇ ਸੁੱਟਿਆ ਸੀ?
ਖੂਹ 'ਚ।
ਉਹ ਕਿੱਥੇ ਪੈਂਦਾ ਜੀ?
ਉਹਨਾਂ ਦੇ ਲੱਗ ਗਈ ਆ।
ਅੱਛਾ ਜੀ।
ਹਮ, ਕੱਪ- ਕੱਪੜੇ ਵੀ ਮੈਨੂੰ ਦੇ ਕੇ ਗਏ ਆ। ਕਹਿੰਦਾ ਉਹਦਾ ਪਜਾਮਾ ਲੈ ਲੈ, ਮੋਬਾਈਲ ਲੈ ਲੈ, ਆ ਚੱਪਲ ਇੱਕ ਰ- ਸੜਕ 'ਚ ਕਹਿੰਦਾ ਪਈ ਸੀ ਉੱਥੇ ਹਾਲਤ। ਸਾ ਟਰਾਂਸਫਾਰਮਰ ਦੇ ਤੇ ਮਾੜੀ ਕਿਸਮਤ ਵਾਲਾ ਜਾਣ ਲੱਗ ਪਿਆ।
ਕੰਮ ਕੀ ਕਰਦਾ ਸੀ ਮੁੰਡਾ?
ਹਮ।
ਥਾਣੇ ਤੁਸੀਂ ਕਹਿ ਤਾ ਜੀ, ਪੁਲਿਸ ਆਈ ਸੀ?
ਨਹੀਂ, ਮੇਰੇ ਕੋਲ ਨਹੀਂ ਆਈ।
ਕੀ ਨਾਂ ਜੀ ਤੁਹਾਡਾ?
ਊਸ਼ਾ।
ਤੁਹਾਡੇ ਕੀ ਲੱਗਦੇ ਸੀ?
ਮੇਰਾ ਬ੍ਰਦਰ ਸੀ।
ਕਿੱਦਾਂ ਪਤਾ ਲੱਗਾ ਤੁਹਾਨੂੰ, ਤੁਸੀਂ ਇੱਥੇ ਆਏ ਹੋ?
ਮੈਨੂੰ ਤਾਂ ਫੋਨ ਸਵੇਰੇ ਕੀਤਾ ਸੀ ਨੇ ਮੈਨੂੰ, ਕਹਿੰਦੇ ਮੰਮੀ ਨਹੀਂ ਠੀਕ ਹੈਗੀ ਵੀ ਲੈ ਕੇ ਜਾਣਾ ਉਹਨਾਂ ਨੂੰ। ਮੈਨੂੰ ਨਹੀਂ ਦੱਸਿਆ, ਹੁਣ ਮੈਨੂੰ ਆਈ ਨੂੰ ਪਤਾ ਲੱਗਿਆ।
ਕੀ ਦੱਸਿਆ ਕੀ ਇੱਥੇ ਆਏ ਤੇ ਕੀ ਪਤਾ ਲੱਗਾ ਤੁਹਾਨੂੰ?
ਕਹਿੰਦੇ ਉਹ ਸੁਖਵਿੰਦਰ ਉੱਦਾਂ ਨਾਂ ਆ, ਕਾਕਾ ਕਹਿੰਦੇ ਅਸੀਂ ਉਹਨੂੰ ਪਿਆਰ ਨਾਲ, ਤੇ ਕਹਿੰਦੇ ਕਾਕਾ ਹੈ ਨੀ ਗਾ। ਮੈਂ ਕਿਹਾ ਕੀ ਹੋਇਆ? ਕਹਿੰਦੇ ਏਦਾਂ ਟਰਾਂਸਫਾਰਮਾਂ ਨਾਲ ਕੰਮ ਤੇ ਜਾਂਦਾ ਸੀ, ਮਹੀਨਾ ਹੋ ਗਿਆ। ਮੈਂ ਪਹਿਲਾਂ ਰਹਿ ਕੇ ਗਈ ਛੁੱਟੀਆਂ, ਉਦੋਂ ਵੀ ਜਾਂਦਾ ਸੀ ਉਹਨਾਂ ਨਾਲ। ਤੇ ਕਹਿੰਦੇ ਉਹਨਾਂ ਨਾਲ ਗਿਆ ਸੀਗਾ, ਕੱਲ੍ਹ ਰਾਤ ਆਇਆ ਨਹੀਂ, ਕੱਲ੍ਹ ਸਾਰਾ ਦਿਨ ਵੀ ਨਹੀਂ ਆਇਆ।
ਜੀ।
ਤੇ ਫੇਰ ਰਾਤੀ ਨੂੰ ਟੋਲਿਆ ਤੇ ਫੇਰ ਕਹਿੰਦੇ ਉੱਥੋਂ ਖੂਹ ਖੂਹ 'ਚ ਸੀਗਾ, ਖੂਹ 'ਚ ਡਿੱਗਿਆ ਸੀ, ਉੱਥੋਂ ਕੱਢਿਆ ਰਾਤੀ।
ਵੀ ਨਾਲੇ ਸੀਗੇ, ਉਹਨੇ ਦੱਸਿਆ ਵੀ ਇੱਥੇ ਡਿੱਗਿਆ ਹੈ।
ਮੈਨੂੰ ਨਹੀਂ ਪਤਾ, ਹੁਣ ਦੱਸਿਆ ਆਈ ਨੂੰ। ਹਾਂਜੀ, ਮੈਨੂੰ ਸਵੇਰੇ ਫੋਨ ਗਿਆ ਸੀ।
ਇਤਲਾਹ ਕਰਤੀ ਪੁਲਿਸ ਵਾਲਿਆਂ ਨੂੰ?
ਪੁਲਿਸ ਹਾਂਜੀ ਕਹਿੰਦੇ ਆਈ ਸੀ ਉੱਥੇ ਰਾਤੀ ਜਦੋਂ। ਇੱਥੇ ਨਹੀਂ ਹਜੇ, ਘਰੇ ਨਹੀਂ ਕੋਈ।
ਤੁਹਾਡੀ ਕੀ ਸਰਕਾਰ ਤੋਂ ਮੰਗ ਹੈ?
ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਇਹੀ ਮੰਗ ਆ ਸਾਡੀ। ਜਿੱਦਾਂ ਸਾਡਾ ਬੰਦਾ ਲੈ ਕੇ ਗਏ ਆ, ਸਾਨੂੰ ਵਾਪਸ ਕਰ ਦੇਣ।
ਜਗਤਪੁਰ ਜੱਟਾਂ ਦੇ ਵਿੱਚ ਜਿਹੜਾ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਉਹ ਜਗਤਪੁਰ ਜੱਟਾਂ ਜਿਹੜਾ ਰਾਤ ਆ ਤਕਰੀਬਨ ਗਿਆਰਾਂ ਕੁ ਵਜੇ ਇੰਟੀਮੇਸ਼ਨ ਆਈ ਸੀ ਸਾਨੂੰ ਤੇ ਖੂਹ ਦੇ ਵਿੱਚ ਇੱਕ ਬੰਦਾ ਡਿੱਗਾ ਹੋਇਆ। ਉਹ ਲਏ ਸੀ ਜਾ ਕੇ ਮੁਲਾ ਗਏ ਸੀ, ਆਪਣਾ ਡਿਊਟੀ ਅਫਸਰ ਗਿਆ ਸੀ ਤੇ ਉਹ ਸੁਖਵਿੰਦਰ ਸਿੰਘ ਨਾਂ ਦਾ ਜਿਹੜਾ ਵਿਅਕਤੀ ਸੀ, ਉਹ ਡਿੱਗਾ ਸੀ, ਉਹਦੀ ਡੈ- ਮਤਲਬ ਡੈਥ ਹੋ ਚੁੱਕੀ ਸੀ ਉਹਦੀ।
ਸਰ, ਕਿੱਥੇ ਦਾ ਵਾ, ਕੁਛ ਪਤਾ ਚੱਲਾ ਕਿ ਡੈਥ ਹੋਣ ਦਾ ਕਾਰਨ ਕੀ ਸਾਹਮਣੇ ਆਇਆ ਕੋਈ?
ਇਹ ਜਗਤਪੁਰ ਜੱਟਾਂ ਦਾ ਆ ਤੇ ਉਹਦੇ ਪਰਿਵਾਰਕ ਮੈਂਬਰ ਆਏ ਆ, ਬਿਆਨ ਲਿਖੇ, ਜੋ ਵੀ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਅਮਲ 'ਚ ਲਿਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਜੀ?
ਇਹ ਜਗਤਪੁਰ ਜੱਟਾਂ ਦੇ ਆ।
ਅਤੇ ਮੁੰਡੇ ਦਾ ਨਾਂ ਕੀ ਹੈ ਜਿਹਨੇ?
ਸੁਖਵਿੰਦਰ ਸਿੰਘ ਉਹਦਾ ਨਾਮ।
ਅਤੇ ਫਾਦਰ ਨੇਮ ਵਗੈਰਾ ਕੁਛ ਪਤਾ?
ਇਹ ਬੱਤੀ ਤੇਤੀ ਸਾਲ ਏਜ।
ਹਾਂਜੀ।
ਹਾਂ,
ਅਤੇ ਹੋਇਆ ਕਿੱਦਾਂ, ਕੁਛ ਪਤਾ?
ਕਰ ਰਹੇ ਆ ਵੈਰੀਫਾਈ, ਬਿਆਨ ਦੇ ਕੇ ਤੇ ਜੋ ਵੀ ਹੈਗੇ ਉਹਨਾਂ ਤੇ ਕਾਰਵਾਈ ਕਰਦੇ ਆ, ਫਿਰ ਉਸ ਤੋਂ ਬਾਅਦ ਜਿਹੜਾ ਆ ਤਫਤੀਸ਼ ਕਰਾਂਗੇ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।